ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਇਸ ਦੇ ਵਿੱਚ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਧਾਰੀਵਾਲ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ। ਵੱਡਾ ਐਲਾਨ ਜਿਹੜਾ ਵਾ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤਾ ਗਿਆ। ਲੰਗਾਹ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਲੰਗਾਹ ਸਾਹਿਬ, ਦੱਸ ਦਿਓ ਜੀ, ਅੱਜ ਜਿਹੜੀ ਮੀਟਿੰਗ ਦਾ ਪਰਪਸ ਕੀ ਹੈਗਾ ਸੀ, ਕੀ ਮਕਸਦ ਸੀਗਾ?
ਅੱਜ ਮੈਂ ਕੋਈ ਮੀਟਿੰਗ ਨਹੀਂ ਕੀਤੀ, ਮੈਂ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ ਵਿੱਚ ਮੇਰੇ ਸਮਰਥਕ, ਮੇਰੇ ਸਾਥੀ, ਮੇਰੇ ਮਿੱਤਰ ਜਿਹੜੇ ਨੇ, ਜਿਹੜੇ ਜਮਾਂਦਰੂ ਅਕਾਲੀ ਨੇ, ਉਹ ਲੋਕ ਆਏ ਨੇ। ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ, ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਨੇ ਯੂਥ ਅਕਾਲੀ ਦਲ ਦੇ, ਔਰ ਸਾਬਕਾ ਚੇਅਰਮੈਨ ਨੇ, ਬਲਾਕ ਸੰਮਤੀਆਂ ਦੇ ਮੈਂਬਰ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਤੇ ਸਾਰੇ ਮੈਂ ਸਮਝਦਾ ਕਿ ਨੁਮਾਇੰਦਾ ਲੋਕ ਸੀ, ਉਹ ਆਏ ਨੇ ਅੱਜ ਜਿਹੜੇ ਤੁਹਾਂ ਸਾਰੇ ਵੇਖੇ ਨੇ।
ਕੀ ਕੀ ਐਲਾਨ ਕੀਤਾ ਗਿਆ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਾਰ?
ਮੈਂ ਇਹ ਸਮਝਦਾ ਕਿ ਅੱਜ ਤੱਕ ਮੈਨੂੰ ਕਿਸੇ ਨੇ ਕੋਈ ਅਪਰੋਚ ਨਹੀਂ ਕੀਤੀ, ਲੇਕਿਨ ਮੈਂ 22 ਤਰੀਕ ਨੂੰ ਇੱਕ ਵੱਡੀ ਮੀਟਿੰਗ ਕਰਨ ਜਾ ਰਿਹਾ ਕਲਾਨੌਰ ਦੇ ਵਿੱਚ, ਜਿਹਦੇ ਵਿੱਚ 10,000 ਤੋਂ ਵੱਧ ਲੋਕ ਇਕੱਠੇ ਹੋਣਗੇ। ਉਹਦੇ ਵਿੱਚ ਅਸੀਂ ਫੈਸਲਾ ਲਵਾਂਗੇ ਵੀ ਅਸੀਂ ਕੀ ਕਰਨਾ ਜਾਂ ਸਾਡਾ ਕੀ ਪ੍ਰੋਗਰਾਮ ਹੈ।
ਤੁਸੀਂ ਕਿਹਾ ਕਿ ਅਪਰੋਚ ਨਹੀਂ ਕੀਤੀ, ਲੋਕਲ ਲੀਡਰਸ਼ਿਪ ਨੇ ਕੀਤੀ ਕਿ ਜਾਂ ਹਾਈ ਕਮਾਂਡ ਨੇ ਵੀ ਤੁਹਾਡੇ ਅਪਰੋਚ ਨਹੀਂ ਕੀਤੀ ਹੈਗੀ ਇਸ ਲੋਕ ਸਭਾ ਚੋਣ ਨੂੰ ਲੈ ਕੇ?
ਮੇਰੇ ਨਾਲ ਵੇਖੋ, ਮੈਂ ਇਸ ਵੇਲੇ ਇੱਕ ਕਿਸਮ ਦਾ ਅਕਾਲੀ ਦਲ ਤੋਂ ਬਾਹਰ ਹਾਂ। ਮੇਰੇ ਨਾਲ ਕਿਸੇ ਨੇ ਵੀ ਅਪਰੋਚ ਨਹੀਂ ਕੀਤੀ। ਮੇਰੇ ਸਾਥੀਆਂ ਨੂੰ ਟੈਲੀਫੋਨ ਕਰਦੇ ਨੇ, ਮੇਰੇ ਮਿੱਤਰਾਂ ਨੂੰ ਟੈਲੀਫੋਨ ਕਰਦੇ ਨੇ, ਸਾਡੀ ਲੰਗਾਹ ਨਾਲ ਗੱਲ ਕਰਾਓ ਸਾਡੀ। ਇਹਨਾਂ ਨੂੰ ਪਤਾ ਨਹੀਂ ਡਰ ਕਾਹਦਾ ਵਾ। ਮੈਂ ਪਿਓ ਦਾਦੇ ਤੋਂ ਖਾਨਦਾਨੀ ਅਸੀਂ ਅਕਾਲੀ ਹਾਂ, ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ ਜਾ ਸਕਦੇ, ਔਰ ਮੈਂ ਕਿਸੇ ਪਾਰਟੀ ਵਿੱਚ ਵੀ ਨਹੀਂ ਜਾਣਾ। ਇਹ ਵੀ ਮਤ ਸੋਚਣ ਪਈ ਮੈਂ ਕਿ ਪਾਰਟੀ 'ਚ ਜਾਣਾ। ਮੈਨੂੰ ਬਹੁਤ ਅਪਰੋਚਾਂ ਹੋਈਆਂ ਨੇ, ਸਾਰੀਆਂ ਪਾਰਟੀਆਂ ਨੇ ਕੀਤੀਆਂ, ਲੇਕਿਨ ਮੈਂ ਜੰਮਿਆ ਵੀ ਅਕਾਲੀ ਹਾਂ ਤੇ ਮਰਨਾ ਵੀ ਅਕਾਲੀ ਦਲ 'ਚ ਹੈ। ਮੇਰੇ ਕੋਲੋਂ ਕੀ ਇਹਨਾਂ ਕੰਮ ਲੈਣਾ ਜਾਂ ਨਹੀਂ ਲੈਣਾ, ਇਹ ਇਹਨਾਂ ਦੇ ਵੱਸ ਹੈ। ਜੇ ਮੇਰੇ ਕੋਲ ਨਾ ਵੀ ਲੈਣਗੇ ਤੇ ਮੇਰੇ ਮਨ ਤੇ ਕੋਈ ਅਸਰ ਨਹੀਂਗਾ। ਮੈਂ ਆਪਣੀ ਵੋਟ, ਆਪਣੇ ਪਰਿਵਾਰ ਦੀ ਵੋਟ ਤੇ ਆਪਣੇ ਸਾਥੀਆਂ ਦੇ ਪਰਿਵਾਰਾਂ ਦੀ ਵੋਟ ਜਿਹੜੀ ਹੈ, ਉਹਨਾਂ ਨੂੰ ਕਹਿ ਤਾ ਵੀ ਅਕਾਲੀ ਦਲ ਨੂੰ ਪਾਓ, ਘਰ ਬਹਿ ਰਾਂਗੇ। ਸਾਨੂੰ ਜੇ ਸਾਨੂੰ ਕਿਸੇ ਨੇ ਜੋਤਰਾ ਹੀ ਨਹੀਂ ਸਾਡੇ ਕੋਲ ਲਵਾਉਣਾ ਤਾਂ ਉਹਦੀ ਪੈਲੀ ਕਿੱਦਾਂ ਵਗੂਗੀ? ਉਹਦੀ ਪਈ ਰਹੂਗੀ ਨਾ। ਜੇ ਸਾਨੂੰ ਕਹਿਣਗੇ ਤਾਂ ਅਸੀਂ ਜੋਤਰਾ ਲਾਉਣ ਲਈ ਤਿਆਰ ਹਾਂ। ਆਪਣੀਆਂ ਗਲਤੀਆਂ ਮੰਨਣ, ਆਪਣੀਆਂ ਗਲਤੀਆਂ ਮੰਨਣ ਤੇ ਮੈਂ ਜੋਤਰਾ ਲਾਉਣ ਨੂੰ ਤਿਆਰ ਹਾਂ, ਮੂਹਰੇ ਹੋ ਕੇ ਚੱਲਣ ਨੂੰ ਤਿਆਰ ਹਾਂ, ਪੈਸੇ ਵੀ ਖਰਚਾਂਗੇ ਤੇ ਹਰ ਤਰ੍ਹਾਂ ਦੀ ਲੜਾਈ ਲੜਾਂਗੇ।
ਤੁਸੀਂ ਕਿਹਾ ਕਿ ਇਹ ਲੋਕਾਂ ਨੂੰ ਕਹਿ ਰਹੇ ਨੇ ਵੀ ਮੇਰੇ ਨਾਲ ਲੰਗਾਹ ਸਾਹਿਬ ਦੀ ਗੱਲ ਕਰਵਾ ਦਿਓ। ਤੁਸੀਂ ਲੰਮਾ ਸਮਾਂ ਜਿਹੜਾ ਵਾ ਅਕਾਲੀ ਦਲ ਦੀ ਸੇਵਾ ਕੀਤੀ ਹੈਗੀ ਆ, ਲੇਕਿਨ ਇਹ ਬਾਹਰ ਕਿਉਂ ਭਟਕਦੇ, ਸਿੱਧੀ ਗੱਲ ਕਿਉਂ ਨਹੀਂ ਕਰਦੇ? ਕੀ ਡਰ ਕੀ ਹੈਗਾ ਇਹਨਾਂ ਦੇ ਮਨਾਂ ਦੇ ਵਿੱਚ ਤੁਹਾਡੇ ਸਾਹਮਣੇ?
ਡਰ ਤੇ ਮਨ ਦਾ ਹੀ ਹੁੰਦਾ ਵਾ, ਜਿਹੋ ਜਿਹਾ ਕਿਸੇ ਨਾਲ ਵਰਤੀ ਉਹੋ ਜਿਹਾ ਹੀ ਡਰ ਹੁੰਦਾ ਵਾ। ਕਦੇ ਬਗਾਨੇ ਪਿੰਡ ਦੀਆਂ ਮੜੀਆਂ ਤੋਂ ਡਰ ਨਹੀਂ ਆਉਂਦਾ, ਆਪਣੇ ਪਿੰਡ ਦੀਆਂ ਮੜੀਆਂ ਤੋਂ ਡਰ ਆਉਂਦਾ ਵੀ ਇੱਥੇ ਫਲਾਣੇ ਨੂੰ ਫੂਕਿਆ ਸੀ, ਇੱਥੇ ਫਲਾਣੇ ਨੂੰ ਫੂਕਿਆ ਸੀ, ਇੱਥੇ ਫਲਾਣੇ ਨੂੰ ਫੂਕਿਆ ਸੀ। ਆਪਣੇ ਪਿੰਡ ਦੀਆਂ ਮੜੀਆਂ ਤੋਂ ਡਰ ਆਉਂਦਾ, ਬਗਾਨੇ ਪਿੰਡ ਦੀਆਂ ਮੜੀਆਂ ਤੋਂ ਡਰ ਨਹੀਂ ਆਉਂਦਾ।
ਲੱਗਦਾ ਵੀ ਇਹਨਾਂ ਲੋਕਾਂ ਨੇ ਤੁਹਾਡੇ ਖਿਲਾਫ ਜਿਹੜੇ ਕੰਡੇ ਬੀਜੇ ਸੀ, ਉਹਨਾਂ ਤੋਂ ਡਰ ਲੱਗਦਾ ਇਹਨਾਂ ਨੂੰ?
ਮੈਂ ਤੁਹਾਨੂੰ ਹੁਣ ਪੰਜਾਬੀ ਚ, ਮੈਂ ਕਿਹੜਾ ਹਿੰਦੀ ਬੋਲਣ ਡਿਆ, ਪੰਜਾਬੀ ਚ ਹੀ ਕਹਿਣ ਡਿਆ।
ਕਿਸ ਤਰ੍ਹਾਂ ਦਾ ਐਲਾਨ ਰਹੇਗਾ? 22 ਤਰੀਕ ਨੂੰ ਕਹਿੰਦੇ ਵੱਡੀ ਮੀਟਿੰਗ ਕੀਤੀ ਜਾਵੇ।
ਮੈਂ ਕਿਹਾ ਹਨੇਰੀਆਂ ਲਿਆ ਦਿਆਂਗੇ, ਤੂਫਾਨ ਆਜੂ, ਇਨਕਲਾਬ ਆਜੂਗਾ, ਕ੍ਰਾਂਤੀ ਆਜੂਗੀ, ਤਬਦੀਲੀ ਹੋ ਜੂ ਜ਼ਿਲ੍ਹੇ 'ਚ।
ਲੱਗਦਾ ਨਹੀਂ ਵੀ ਇਹਨਾਂ ਨੂੰ ਹੁਣ ਵੀ ਜਿਹੜਾ ਵਾ ਆ ਕੇ ਜਿਹੜਾ ਗੱਲਬਾਤ ਕਰ ਲੈਣੀ ਚਾਹੀਦੀ ਹੈ, ਕਿਉਂਕਿ ਵੱਡਾ ਕੈਡਰ ਹੈ, ਲੋਕ ਸਭਾ ਚੋਣਾਂ 'ਚ ਉਹਨਾਂ ਨੂੰ ਨੁਕਸਾਨ ਜਿਹੜਾ ਵੱਡਾ ਭੁਗਤਣਾ ਪੈ ਜਾ ਸਕਦਾ।
ਇਹ ਉਹਨਾਂ ਦੀ ਮਰਜ਼ੀ ਹੈ ਭਾਈ, ਸਾਡੀ ਨਹੀਂ ਨਾ। ਸਾਡੀ ਤੇ ਆਪਣੀ ਮਰਜ਼ੀ ਹੋ ਸਕਦੀ ਹੈ, ਅਗਲੇ ਦੀ ਮਰਜ਼ੀ ਆਪਣੇ ਢੰਗ ਦੀ ਹੈ। ਕੀ ਪਤਾ ਉਹਨਾਂ ਦੀਆਂ ਨਜ਼ਰਾਂ 'ਚ ਅਸੀਂ ਹੈ ਵੀ ਆ ਕਿ ਨਹੀਂ, ਸਾਡੇ ਕੋਈ ਪੱਲੇ ਉਹ ਸਮਝਦੇ ਵੀ ਹੈ ਕਿ ਨਹੀਂ। ਜੇ ਕੋਈ ਸਾਡੇ ਪੱਲੇ ਸਮਝਦਾ ਹੋਵੇ ਤਾਂ ਸਾਡੇ ਨਾਲ ਗੱਲ ਕਰੂਗਾ ਨਾ। ਉਹ ਅਜੇ ਤੱਕ ਉਹਨਾਂ ਨੂੰ ਇਹ ਆ ਕਿ ਇਹਨਾਂ ਦੇ ਪੱਲੇ ਕੱਖ ਵੀ ਨਹੀਂਗਾ। ਉਹ ਜਿਹੜੇ ਪੰਜ ਚਾਰ ਜ਼ਿਲ੍ਹਾ ਹਲਕਾ ਇੰਚਾਰਜ ਨੇ, ਉਹ ਜੋ ਕਹਿੰਦੇ ਨੇ ਜੀ ਲੰਗਾਹ ਦੇ ਪੱਲੇ ਕੋਈ ਨਹੀਂ, ਲੰਗਾਹ ਦੇ ਪੱਲੇ ਕੋਈ ਨਹੀਂ। ਦੂਜੇ ਪਾਸੇ ਕਹੀ ਜਾਂਦੇ ਨੇ, ਦੋ ਗੱਲਾਂ ਕਰਦੇ ਨੇ, ਉਹ ਜੀ ਲੰਗਾਹ ਦੇ ਬੰਦਿਆਂ ਸਾਨੂੰ ਹਰਾਤਾ ਵਾ। ਹਾਰ ਵੀ ਸਾਡੇ ਤੇ ਸੁੱਟਦੇ ਨੇ, ਆਂਹਦੇ ਇਹਨਾਂ ਦੇ ਪੱਲੇ ਵੀ ਕੱਖ ਨਹੀਂ। ਉਹਦਾ ਅਸੀਂ ਮੁੱਲ ਪਾਵਾਂਗੇ ਉਹਨਾਂ ਗੱਲਾਂ ਦਾ।
ਸ਼ਕਤੀ ਪ੍ਰਦਰਸ਼ਨ ਹੀ ਕਹਿ ਸਕਦੇ ਇੱਕ ਵਾਰ ਵੱਡਾ ਕੀਤਾ ਜਾਊਗਾ ਜੀ।
ਉਹ ਸ਼ਕਤੀ ਪ੍ਰਦਰਸ਼ਨ ਤੇ ਲੋਕ ਸ਼ਕਤੀ ਨੇ ਲੋਕਾਂ ਨੇ ਕਰਨਾ ਵਾ, ਮੈਂ ਕੀ ਕਰਨਾ? ਮੈਂ ਤੇ ਲੋਕਾਂ ਦੇ ਵਿੱਚ ਖੜਾ ਵਾਂ ਤੇ ਲੋਕਾਂ ਦੇ ਵਿੱਚ ਹੀ ਖੜਿਆ ਰਹਿਣਾ ਵਾ।
ਨਾਰਾਜ਼ਗੀ ਲੋਕਲ ਲੀਡਰਸ਼ਿਪ ਤੋਂ ਆ ਕਿ ਜਾਂ ਉੱਪਰ ਵੀ ਹੈਗੀ ਨਾਰਾਜ਼ਗੀ?
ਨਹੀਂ, ਮੈਂ ਸਮਝਦਾ ਕਿ ਜੇ ਹਾਈ ਕਮਾਂਡ ਨੂੰ ਵੀ ਗੁੰਮਰਾਹ ਕੀਤਾ ਤੇ ਲੋਕਲ ਬੰਦਿਆਂ ਨੇ ਕੀਤਾ ਵਾ। ਇਹ ਅਸੀਂ ਘੋੜੇ ਤੋਂ ਉਤਰ ਗਏ, ਘੋੜੇ ਤੇ ਚੜ੍ਹ ਗਏ ਨੇ। ਇਹ ਇਹਨਾਂ ਦਾ ਜਨਮ congress ਦਾ ਵਾ, ਸਾਡਾ ਜਨਮ ਅਕਾਲੀ ਦਲ ਦਾ ਵਾ।
ਕਿਹੜੇ ਲੋਕ ਨੇ ਤੁਹਾਨੂੰ ਲੱਗਦਾ ਜਿਹੜੇ ਜ਼ਿਆਦਾ ਗੁੰਮਰਾਹ ਕਰ ਰਹੇ ਨੇ ਹਾਈ ਕਮਾਂਡ ਨੂੰ?
ਤੇ ਤੁਹਾਨੂੰ ਤੁਸੀਂ ਕਿਹੜੇ ਜ਼ਿਲ੍ਹੇ 'ਚ ਰਹਿੰਦੇ ਨਹੀਂਗੇ? ਤੁਸੀਂ ਮੀਡੀਆ ਦੀ ਆ ਧੂਤਾ ਜਿਹਾ ਫੜ ਕੇ ਆ ਗਏ ਹੋ, ਤੁਹਾਨੂੰ ਕਿਹੜਾ ਪਤਾ ਨਹੀਂ? ਤੁਹਾਨੂੰ ਤੇ ਜੰਮੇ ਦਾ ਵੀ ਪਤਾ, ਮਰੇ ਦਾ ਵੀ ਪਤਾ ਵਾ, ਕਿਹੜਾ ਮਰਿਆ ਕਿਹੜਾ ਜੰਮਿਆ।
ਬਿਲਕੁਲ, ਇਹ ਸਨ ਲੰਗਾਹ ਸਾਹਿਬ, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਅੱਜ ਮੀਟਿੰਗ ਜਿਹੜੀ ਕੀਤੀ ਗਈ ਹੈ ਤਾਂ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਕਿ 22 ਤਰੀਕ ਨੂੰ ਇੱਕ ਵੱਡੀ ਰੈਲੀ ਜਿਹੜੀ ਆ ਕੀਤੀ ਜਾਵੇਗੀ। ਉਸ ਰੈਲੀ ਦੇ ਵਿੱਚ ਉਹ ਆਪਣਾ ਜਿਹੜਾ ਪੱਖ ਵਾ ਉਹ ਰੱਖਣਗੇ, ਕਿਉਂਕਿ ਆਉਣ ਵਾਲੀ ਰਣਨੀਤੀ ਉਹਨਾਂ ਨੇ ਕੀ ਤਿਆਰ ਕਰਨੀ ਹੈਗੀ ਆ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, Dainik Savera TV, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।